ਸੰਭਵ। ਵਿਗਿਆਨ ਨੇ ਕੀਤਾ ਦੁਨੀਆ ਦਾ ਸਭ ਤੋਂ ਵੱਡਾ ਚਮਤਕਾਰ। ਆ ਤਕਨੀਕ ਤੁਹਾਡਾ ਕਰਵਾ ਸਕਦੀ ਹੈ ਮੇਲ। ਐਂਸੈਸਟਰਸ ਯਾਨੀ ਕਿ ਪੂਰਵਜ ਜਾਂ ਪੁਰਖੇ, ਯਾਨੀ ਪੰਜਾਬੀ ਚ ਕਹਿ ਲਓ ਤਾਂ ਸਾਡੇ ਵੱਡੇ ਵਡੇਰੇ। ਅਕਸਰ ਜਦੋਂ ਸਾਡਾ ਕੋਈ ਕਰੀਬੀ ਸਾਡੇ ਤੋਂ ਦੂਰ ਹੋ ਜਾਂਦਾ ਹੈ, ਚਾਹੇ ਸਾਡੇ ਦਾਦਾ ਦਾਦੀ ਹੋਣ, ਮਾਪੇ ਹੋਣ, ਤਾਂ ਉਹਨਾਂ ਦੀ ਯਾਦ ਆਉਂਦੀ ਹੈ। ਖਾਸ ਕਰਕੇ ਜਦੋਂ ਕੋਈ ਦਿਨ ਤਿਉਹਾਰ ਹੁੰਦਾ ਤਾਂ ਵੱਡਿਆਂ ਦੀ ਯਾਦ ਆਉਂਦੀ, ਉਹਨਾਂ ਦੇ ਪਿਆਰ ਦੀ ਯਾਦ ਆਉਂਦੀ ਹੈ। ਤਾਂ ਅਸੀਂ ਇਹ ਸੋਚਦੇ ਹਾਂ ਕਿ ਜੇਕਰ ਜ਼ਿਆਦਾਤਰ ਕੀ ਹੁੰਦਾ, ਜਦੋਂ ਦੂਰ ਰਹਿ ਕੇ ਨੌਕਰੀ ਪੇਸ਼ਾ ਕਰਦੇ ਹੋਣ ਜਾਂ ਵਿਆਹ ਸ਼ਾਦੀ ਹੋ ਗਿਆ ਹੋਵੇ ਧੀਆਂ ਦਾ, ਤੇ ਸੋਚਦੇ ਨੇ ਕਿ ਕਾਸ਼ ਆਹ ਚੀਜ਼ ਮੇਰੇ ਦਿਲ ਦੇ ਵਿੱਚ ਆ, ਮੈਂ ਗੱਲ ਕਰਨਾ ਚਾਹੁੰਦੀ ਸੀ, ਕਾਸ਼ ਜਿਉਂਦੇ ਜੀ ਆਪਣੇ ਮਾਪੇ ਦੇ ਨਾਲ, ਆਪਣੇ ਵੱਡ ਵਡੇਰੇ ਦੇ ਨਾਲ ਉਹ ਗੱਲ ਕਰ ਲੈਂਦੀ। ਤਾਂ ਦਿਲ ਦੇ ਵਿੱਚ ਕਿਤੇ ਨਾ ਕਿਤੇ ਉਹ ਚੀਸ ਉੱਠਦੀ ਹੈ। ਪਰ ਹੁਣ ਜੇਕਰ ਮੈਂ ਕਹਾਂ ਕਿ ਤੁਸੀਂ ਆਪਣੇ ਪੁਰਖਿਆਂ ਦੇ ਨਾਲ ਸਾਇੰਟੀਫਿਕ ਤਰੀਕੇ ਦੇ ਨਾਲ ਗੱਲਬਾਤ ਕਰ ਸਕਦੇ ਹੋ, ਹੈਰਾਨੀ ਵਾਲੀ ਗੱਲ ਹੈ ਨਾ, ਪਰ ਇਹ ਬਿਲਕੁਲ ਸੱਚ ਹੈ, ਸੰਭਵ ਹੈ, ਚਮਤਕਾਰ ਹੋ ਗਿਆ। ਚਮਤਕਾਰ ਹੀ ਕਵਾਂਗੇ ਕਿ ਸਾਇੰਸ ਨੇ ਅਜਿਹਾ ਚਮਤਕਾਰ ਕਰ ਦਿੱਤਾ ਹੈ ਕਿ ਜੇਕਰ ਤੁਹਾਡੇ ਆਪਣੇ ਤੁਹਾਡੇ ਤੋਂ ਦੂਰ ਨੇ, ਤੁਹਾਡੀ ਆਪਣੇ ਤੁਹਾਨੂੰ ਛੱਡ ਕੇ ਚਲੇ ਗਏ ਨੇ, ਤੁਹਾਡੇ ਵੱਡੇ ਵਡੇਰੇ, ਤੁਹਾਡੇ ਪੁਰਖੇ, ਤਾਂ ਤੁਸੀਂ ਉਹਨਾਂ ਦੇ ਨਾਲ ਫਿਰ ਵੀ ਗੱਲਬਾਤ ਕਰ ਸਕਦੇ ਹੋ। ਇਹ ਜਿੱਥੇ ਖੁਸ਼ੀ ਵੀ ਦੇ ਰਿਹਾ ਨਾ, ਉੱਥੇ ਹੀ ਕਿਤੇ ਡਰ ਵੀ ਹੈ, ਕਿਉਂਕਿ ਮਰਨ ਤੋਂ ਬਾਅਦ ਵਿਗਿਆਨਿਕ ਤਰੀਕੇ ਦੇ ਨਾਲ ਕਿਸੇ ਦੇ ਨਾਲ ਗੱਲਬਾਤ ਕਰਨਾ ਕਿਤੇ ਨਾ ਕਿਤੇ ਜੋਖਿਮ ਭਰਿਆ ਕੰਮ ਹੈ। ਪਰ ਇਹ ਕਿਵੇਂ ਹੋ ਸਕਦਾ ਹੈ, ਕਿਵੇਂ ਗੱਲਬਾਤ ਕੀਤੀ ਜਾ ਸਕਦੀ ਹੈ, ਜ਼ਿਆਦਾ ਸਮਾਂ ਨਾ ਗਵਾਈਏ ਤੇ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਵਿਗਿਆਨ ਦੇ ਵਿਕਾਸ ਅਤੇ ਤਕਨੀਕੀ ਦੇ ਤਜਰਬੇ ਨੇ ਹੁਣ ਇਹ ਵੀ ਸੰਭਵ ਕਰ ਦਿਖਾਇਆ ਜਿਸ ਦੀ ਕਲਪਨਾ ਤੱਕ ਕਰ ਪਾਉਣਾ ਸੰਭਵ ਨਹੀਂ ਸੀ। ਕਿ ਤੁਸੀਂ ਸੋਚ ਵੀ ਸਕਦੇ ਹੋ ਕਿ ਸੈਂਕੜੇ ਸਾਲ ਪਹਿਲਾਂ ਮਰ ਚੁੱਕੇ ਆਪਣੇ ਪੂਰਵਜਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ? ਇਹ ਪੋਸੀਬਲ ਹੈ? ਸ਼ਾਇਦ ਨਹੀਂ, ਪਰ ਵਿਗਿਆਨਿਕਾਂ ਨੇ ਹੁਣ ਇਸ ਗੱਲ ਨੂੰ ਪੋਸੀਬਲ ਕਰ ਦਿੱਤਾ, ਸੰਭਵ ਕਰ ਦਿੱਤਾ। ਦਾ ਕਨਵਰਸੇਸ਼ਨ ਦੀ ਰਿਪੋਰਟ ਦੇ ਮੁਤਾਬਕ ਹੁਣ ਵਿਗਿਆਨ ਅਤੇ ਤਕਨੀਕੀ ਦੇ ਬਲ ਤੇ ਤੁਸੀਂ ਆਪਣੇ ਮਰੇ ਹੋਏ ਪੂਰਵਜਾਂ ਦੇ ਆਹਮਣੇ ਸਾਹਮਣੇ ਬੈਠ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਸਕਦੇ ਹੋ, ਉਹਨਾਂ ਨੂੰ ਆਪਣੀਆਂ ਗੱਲਾਂ ਦੱਸ ਸਕਦੇ ਹੋ, ਉਹਨਾਂ ਦਾ ਸਾਰਾ ਹਾਲ ਚਾਲ ਜਾਣ ਸਕਦੇ ਹੋ। ਪੂਰਵਜ ਆਪਣੇ ਹਰ ਸਵਾਲ ਦਾ ਜਵਾਬ ਵੀ ਦੇਣਗੇ ਤੇ ਆਪਣੇ ਜੀਵਨ ਦੇ ਵਿੱਚ ਅੱਗੇ ਵਧਣ ਦੇ ਲਈ ਮਰ ਚੁੱਕਿਆ ਹੋਣ ਦੇ ਬਾਅਦ ਵੀ ਸਾਹਮਣੇ ਤੋਂ ਆ ਕੇ ਤੁਹਾਨੂੰ ਆਸ਼ੀਰਵਾਦ ਵੀ ਦੇਣਗੇ। ਇਹ ਸੁਣ ਕੇ ਹੀ ਤੁਹਾਡੇ ਹੋਸ਼ ਉੜ ਗਏ ਹੋਣਗੇ, ਪਰ ਹੈਰਾਨ ਨਾ ਹੋਵੋ। ਆਰਟੀਫੀਸ਼ੀਅਲ ਇੰਟੈਲੀਜੈਂਸ ਯਾਨੀ ਕਿ A I ਅਤੇ ਕੁਝ ਹੋਰ ਤਕਨੀਕਾਂ ਦੀ ਵਜ੍ਹਾ ਦੇ ਨਾਲ ਹੁਣ ਮਰੇ ਹੋਏ ਲੋਕਾਂ ਦੇ ਨਾਲ ਗੱਲਬਾਤ ਕਰਨਾ ਸੰਭਵ ਹੋ ਗਿਆ। ਹਾਲਾਂਕਿ ਇਹ ਸੁਣਨ ਦੇ ਵਿੱਚ ਬੇਹੱਦ ਡਰਾਵਨਾ ਤੇ ਜੋਖਿਮ ਭਰਿਆ ਲੱਗ ਸਕਦਾ, ਪਰ ਵਿਗਿਆਨ ਨੇ ਦੁਨੀਆ ਦਾ ਸਭ ਤੋਂ ਵੱਡਾ ਚਮਤਕਾਰ ਕਰ ਦਿੱਤਾ। ਵਿਗਿਆਨਿਕਾਂ ਦਾ ਇਹ ਦਾਅਵਾ ਭਲੇ ਹੀ ਤੁਹਾਨੂੰ ਸ਼ਾਇਦ ਇੱਕ ਕਾਲਪਨਿਕ ਚੀਜ਼ ਲੱਗੇ, ਯਾਨੀ ਵੀ ਆਰ ਹੈਡਸੈਟ ਦੇ ਮਾਧਿਅਮ ਦੇ ਨਾਲ ਕਾਲਪਨਿਕ ਫਿਲਮ ਦੇ ਵਿੱਚ ਕਦਮ ਰੱਖਣ ਵਰਗਾ ਲੱਗ ਰਿਹਾ ਹੋਏਗਾ, ਜੋ ਰੋਮਾਂਚਕਾਰੀ ਵੀ ਹੈ ਤੇ ਥੋੜਾ ਡਰਾਵਨਾ ਵੀ ਹੈ, ਪਰ ਡਿਜੀਟਲ ਦੁਨੀਆ ਦੇ ਵਿੱਚ ਇਹ ਸੰਭਵ ਹੋ ਗਿਆ। ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਪੂਰਵਜਾਂ ਦੇ ਨਾਲ ਗੱਲਬਾਤ ਕਰੋਗੇ, ਹੁਣ ਉਹ ਤੁਹਾਨੂੰ ਦੱਸਦੇ ਹਾਂ। ਜਦੋਂ ਹੀ ਤੁਸੀਂ ਇਸ ਡਿਜੀਟਲ ਪਿਤਾ ਦੇ ਨਾਲ ਗੱਲਬਾਤ ਕਰੋਗੇ, ਯਾਨੀ ਆਪਣੇ ਡਿਜੀਟਲ ਪੂਰਵਜ ਦੇ ਨਾਲ ਗੱਲਬਾਤ ਕਰੋਗੇ, ਤਾਂ ਤੁਹਾਨੂੰ ਖੁਦ ਨੂੰ ਇੱਕ ਭਾਵਨਾਤਮਕ ਰੋਲਰ ਕੋਸਟਰ ਤੇ ਫੀਲ ਹੋਏਗਾ ਕਿ ਤੁਸੀਂ ਬਹੁਤ ਜ਼ਿਆਦਾ ਇਮੋਸ਼ਨਸ ਦੇ ਵਿੱਚ ਬਹਿ ਗਏ ਹੋ। ਫਿਰ ਤੁਸੀਂ ਉਹਨਾਂ ਰਹੱਸਿਆਂ ਤੇ ਕਹਾਣੀਆਂ ਨੂੰ ਉਜਾਗਰ ਕਰੋਗੇ ਜਿਨ੍ਹਾਂ ਨੂੰ ਤੁਸੀਂ ਕਦੇ ਨਹੀਂ ਜਾਣਦੇ ਸੀ, ਜਿਸ ਦੇ ਨਾਲ ਵਾਸਤਵਿਕ ਸ਼ਖਸ ਜੋ ਹੈ ਉਸ ਨੂੰ ਯਾਦ ਕਰਨ ਦਾ ਆਪਣਾ ਤਰੀਕਾ ਬਦਲ ਜਾਂਦਾ ਹੈ। ਇਹ ਕੋਈ ਦੂਰ ਦੀ ਗੱਲ ਜਾਂ ਕਾਲਪਨਿਕ ਪਰਿਦ੍ਰਿਸ਼ ਨਹੀਂ ਹੈ। ਹੁਣ ਇਹ ਡਿਜੀਟਲ ਆਫਟਰ ਲਾਈਫ ਉਦਯੋਗ ਦੀ ਵਜ੍ਹਾ ਦੇ ਨਾਲ ਸੰਭਵ ਹੋ ਗਿਆ, ਜੋ ਤੇਜ਼ੀ ਦੇ ਨਾਲ ਵਿਕਸਿਤ ਹੋ ਰਿਹਾ। ਕਈ ਕੰਪਨੀਆਂ ਮਰੇ ਹੋਏ ਸ਼ਖਸਾਂ ਦੇ ਡਿਜੀਟਲ ਪਦ ਚਿੰਨ੍ਹਾਂ ਦੇ ਆਧਾਰ ਤੇ ਉਹਨਾਂ ਦਾ ਆਭਾਸੀ ਪੁਨਰ ਨਿਰਮਾਣ ਕਰਨ ਦਾ ਵਾਅਦਾ ਕਰਦੀਆਂ ਨੇ। ਕ੍ਰਿਤਮ ਬੁੱਧੀਮੱਤਾ ਯਾਨੀ ਕਿ A I chatbot ਤੇ ਵਰਚੁਅਲ ਅਵਤਾਰ ਨੂੰ ਲੈ ਕੇ ਹੋਲੋਗ੍ਰਾਮ ਤੱਕ ਇਹ ਤਕਨੀਕ ਆਰਾਮ ਅਤੇ ਵਿਵਧਾਨ ਦਾ ਇੱਕ ਅਜੀਬ ਮਿਸ਼ਰਣ ਪ੍ਰਦਾਨ ਕਰਦੀ ਹੈ। ਇਹ ਸਾਡੇ ਗਹਿਰੇ ਵਿਅਕਤੀਗਤ ਅਨੁਭਵਾਂ ਨੂੰ ਖਿੱਚ ਸਕਦਾ ਅਤੇ ਅਤੀਤ ਤੇ ਵਰਤਮਾਨ, ਸਾਡੀਆਂ ਯਾਦਾਂ ਤੇ ਸਾਡੀ ਸੱਚਾਈ ਦੇ ਵਿਚਾਲੇ ਜੋ ਰੇਖਾਵਾਂ ਨੇ ਉਹਨਾਂ ਨੂੰ ਧੁੰਦਲਾ ਕਰ ਦਿੰਦਾ। ਤਾਂ ਤੁਹਾਨੂੰ ਆਪਣੇ ਪੂਰਵਜਾਂ ਤੋਂ ਵੀਡੀਓ ਕਾਲ ਤੇ ਗੱਲਬਾਤ ਕਰਨ ਦੇ ਲਈ ਹੁਣ ਡਿਜੀਟਲ ਆਫਟਰ ਲਾਈਫ ਉਦਯੋਗ ਜੋ ਹੈ ਮਦਦ ਕਰੇਗਾ। ਇਹ ਉਦਯੋਗ ਵਧਣ ਲੱਗ ਗਿਆ, ਹਾਲਾਂਕਿ ਇਹ ਕਈ ਮਹੱਤਵਪੂਰਨ ਨੈਤਿਕ ਤੇ ਭਾਵਨਾਤਮਕ ਚੁਣੌਤੀਆਂ ਖੜੀਆਂ ਕਰਦਾ। ਇਸ ਦੇ ਵਿੱਚ ਸਹਿਮਤੀ, ਗੋਪਨੀਯਤਾ ਤੇ ਜੀਵਨ ਤੇ ਮਨੋਵਿਗਿਆਨਿਕ ਪ੍ਰਭਾਵਾਂ ਦੇ ਬਾਰੇ ਦੇ ਵਿੱਚ ਚਿੰਤਾਵਾਂ ਵੀ ਸ਼ਾਮਲ ਨੇ। ਡਿਜੀਟਲ ਆਫਟਰ ਲਾਈਫ ਉਦਯੋਗ ਕੀ ਹੈ? ਤਾਂ ਵੀ ਆਰ ਤੇ A I ਪ੍ਰੌਦਯੋਗਿਕਾਵਾਂ ਸਾਡੇ ਜੋ ਚਾਹਣ ਵਾਲੇ ਨੇ, ਸਾਡੇ ਆਪਣੇ ਨੇ, ਉਹਨਾਂ ਦੀ ਇੱਕ ਆਭਾਸੀ ਪੁਨਰ ਨਿਰਮਾਣ ਨੂੰ ਸੰਭਵ ਬਣਾ ਰਹੇ ਨੇ, ਯਾਨੀ ਤੁਹਾਨੂੰ ਲੱਗੇਗਾ ਤੁਹਾਡੇ ਸਾਹਮਣੇ ਬੈਠੇ ਨੇ ਤੁਹਾਡੇ ਆਪਣੇ ਵੱਡੇ ਵਡੇਰੇ। ਇਸ ਉਦਯੋਗ ਦੇ ਵਿੱਚ ਕੰਪਨੀਆਂ ਡਿਜੀਟਲ ਵਿਅਕਤਿਤਵ ਬਣਾਉਣ ਦੇ ਲਈ social media post, email, text message ਅਤੇ ਵੌਇਸ ਰਿਕਾਰਡਿੰਗ ਤੋਂ ਡਾਟੇ ਦਾ ਉਪਯੋਗ ਕਰਦੇ ਨੇ, ਜੋ ਜੀਵਤ ਲੋਕਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ। ਹਾਲਾਂਕਿ ਇਹ ਹਾਲੇ ਤੱਕ ਵਿਆਪਕ ਜ਼ਿਆਦਾ ਨਹੀਂ ਹੋਇਆ। ਡਿਜੀਟਲ ਆਫਟਰ ਲਾਈਫ ਉਦਯੋਗ ਦੇ ਵਿੱਚ ਅਜਿਹੇ ਲੋਕਾਂ ਦੀ ਸੰਖਿਆ ਵੱਧ ਰਹੀ ਹੈ। ਹੇਅਰ ਆਫਟਰ ਉਪਯੋਗਕਰਤਾਵਾਂ ਨੂੰ ਉਹਨਾਂ ਦੇ ਜੀਵਨ ਕਾਲ ਦੇ ਦੌਰਾਨ ਕਹਾਣੀਆਂ ਅਤੇ ਸੰਦੇਸ਼ਾਵਾਂ ਦੀ ਰਿਕਾਰਡ ਕਰਨ ਦੀ ਸ਼ਮਤਾ ਦਿੰਦਾ, ਜਿਸ ਤੋਂ ਬਾਅਦ ਦੇ ਵਿੱਚ ਤੁਹਾਡੇ ਆਪਣੇ ਤੁਹਾਨੂੰ ਅਜਿਹਾ ਲੱਗਣਗੇ ਕਿ ਤੁਹਾਡੇ ਨਾਲ ਨੇ। ਤਾਂ ਤੁਸੀਂ ਆਪਣਿਆਂ ਨੂੰ ਮੈਸੇਜ ਭੇਜ ਸਕਦੇ ਹੋ, ਉਹਨਾਂ ਦੇ ਮੈਸੇਜ ਤੁਹਾਡੇ ਤੱਕ ਆ ਸਕਦੇ ਨੇ। ਮਰਨ ਤੋਂ ਬਾਅਦ ਤੁਸੀਂ ਆਪਣਿਆਂ ਦੇ ਨਾਲ ਮੋਬਾਈਲ ਤੇ ਚੈਟ ਕਰ ਸਕਦੇ ਹੋ। ਫਿਲਹਾਲ ਤੁਹਾਨੂੰ ਭਰੋਸਾ ਤਾਂ ਨਹੀਂ ਹੋਏਗਾ, ਪਰ ਹੁਣ ਇਸ ਦਾ ਆਨਸਰ ਹਾਂ ਹੋ ਸਕਦਾ ਹੈ। ਦਰਅਸਲ ਮਾਈ ਵਿਸ਼ਿਜ਼ ਜੀਵਿਤ ਲੋਕਾਂ ਨੂੰ ਜੀਵਨ ਦੇ ਵਿੱਚ ਉਪਸਥਿਤ ਬਣਾਏ ਰੱਖਦੇ ਹੋਏ ਮੌਤ ਤੋਂ ਬਾਅਦ ਉਹਨਾਂ ਦੇ ਮੈਸੇਜ ਭੇਜਣ ਦੀ ਸ਼ਮਤਾ ਪ੍ਰਦਾਨ ਕਰਦਾ ਹੈ। ਹੈਂਸਨ ਰੋਬੋਟਿਕਸ ਨੇ ਰੋਬੋਟਿਕ ਬਰਸਟ ਬਣਾਏ ਨੇ, ਜੋ ਮ੍ਰਿਤਕ ਦੀਆਂ ਯਾਦਾਂ ਤੇ ਵਿਅਕਤਿਤਵ ਲੱਛਣਾਂ ਦਾ ਉਪਯੋਗ ਕਰਕੇ ਲੋਕਾਂ ਦੇ ਨਾਲ ਚੈਟ ਕਰਦੇ ਨੇ।
ਸੁਵਿਧਾ ਦੇ ਨਾਲ ਖਤਰਾ ਵੀ ਵੱਧ ਹੈ। ਇਹ ਜੋ ਤਕਨੀਕੀ ਸੁਵਿਧਾ ਦੇ ਨਾਲ ਖਤਰਾ ਹੈ, ਇਸ ਦੇ ਬਾਰੇ ਤਾਂ ਕਹਿ ਰਹੇ ਹਾਂ ਕਿਉਂਕਿ ਲੋਕ ਜੋ ਨੇ ਆਪਣੀ ਇੱਕ ਰਿਐਲਿਟੀ ਤੇ ਆਪਣੀ ਸੋਚ ਦੇ ਵਿਚਾਲੇ ਜੋ ਇੱਕ ਰੇਖਾ ਹੁੰਦੀ ਹੈ, ਇਹ ਉਸ ਨੂੰ ਧੁੰਦਲਾ ਕਰਦੀ ਹੈ, ਤਾਂ ਲੋਕ ਫਿਰ ਇਸ ਨੂੰ ਸਹੀ ਤਰੀਕੇ ਦੇ ਨਾਲ ਸਮਝ ਨਹੀਂ ਪਾਉਣਗੇ, ਇਸ ਦੇ ਵਿੱਚ ਖਤਰਾ ਹੈ। ਪਰ ਜੇਕਰ ਹੁਣ ਤੁਸੀਂ ਚਾਹੋ ਆਪਣੇ ਪੂਰਵਜਾਂ ਦੇ ਨਾਲ ਮਰਨ ਤੋਂ ਬਾਅਦ ਗੱਲਬਾਤ ਕਰਨਾ, ਤਾਂ ਤੁਸੀਂ ਬੜੇ ਆਰਾਮ ਦੇ ਨਾਲ ਕਰ ਸਕਦੇ ਹੋ, ਪਰ ਭਾਵਨਾਤਮਕ ਪ੍ਰਭਾਵ ਗਹਿਰਾ ਨਕਾਰਾਤਮਕ ਹੋ ਸਕਦਾ ਹੈ, ਜੋ ਦੁੱਖ ਨੂੰ ਘੱਟ ਕਰਨ ਦੀ ਬਜਾਏ ਵਧਾ ਸਕਦਾ ਹੈ। ਸੋ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਥੋੜਾ ਧਿਆਨ ਨਾਲ ਕਰਿਓ।